ਨਾਲ ਜ਼ਿਆਦਤੀ ਹੋ ਰਹੀ ਹੈ। ਇਹਨੂੰ ਬਹੁਤ ਤਗੜੀ ਜ਼ਿਆਦਤੀ ਕਿਹਾ ਜਾਂਦਾ ਵਾ। ਜਿਹੜੇ ਗਊਆਂ ਜਿਹੜੀਆਂ ਇਹ ਲਾਵਾਰਸ ਤੁਰੇ ਫਿਰਦੀਆਂ ਵਾ, ਇਹਨੂੰ ਗਊ- ਜਿਹੜੇ ਤਰਨਤਾਰਨ ਦੇ ਹਿੰਦੂ ਆ, ਸਨਾਤਨੀ ਬੰਦੇ ਨੇ, ਉਹਨਾਂ ਬੰਦਿਆਂ ਨੇ ਗਊਆਂ ਨੂੰ ਸਾਂਭਣ ਵਾਸਤੇ ਇਹ ਜਗ੍ਹਾ ਰੱਖੀ ਸੀ। ਸਰਕਾਰ ਨੂੰ ਪਤਾ ਨਹੀਂ ਕੀ ਮੁਸ਼ਕਲ ਆ ਗਈ ਆ, ਕਿਹੜੀ ਤਕਲੀਫ ਹੋ ਰਹੀ ਆ ਕਿ ਜਿਹੜੇ ਗਊਆਂ ਦੇ ਉੱਤੇ ਅਤਿਆਚਾਰ ਕਰ ਰਹੇ ਪਏ ਨੇ।
ਤੁਹਾਨੂੰ ਕੀ ਲੱਗਦਾ ਹੈ?
ਪਹਿਲੋਂ ਵੀ ਗਊਆਂ ਜਿਹੜੀਆਂ ਸੀ, ਦਸ ਬਾਰਾਂ ਗਊਆਂ ਇਹਨਾਂ ਜਿਹੜੇ ਦੁੱਧ ਦੇਣ ਵਾਲੀ ਗਊਆਂ ਸੀ ਨਾ, ਉਹ ਲੈ ਗਏ ਨੇ ਚੁੱਕ ਕੇ।
ਅੱਛਾ।
ਕੋਈ ਕੋਈ ਪਤਾ ਨੀ ਲੱਗਾ। ਹੁਣ ਹੁਣ- ਹੁਣ ਵੀ ਜਿਹੜੀਆਂ ਗਊਆਂ ਦੇਣ ਲੱਗੇ ਨੇ, ਕੁਝ ਬੰਦੇ ਉਹ ਵੇਖੇ ਨੇ, ਕੁਝ ਬ੍ਰਾਹਮਣ ਸਭਾ ਦੇ ਪ੍ਰ- ਪ੍ਰਧਾਨ ਨੇ ਭਜਾਏ ਨੇ। ਉਹ ਬੰਦੇ ਆਣ ਕੇ ਗਊਆਂ ਨੂੰ ਜਿਹੜੇ ਵੱਢ ਟੁੱਕਣ ਵਾਲੇ ਬੰਦੇ ਆ ਨਾ, ਚੀਰਫਾੜ ਕਰਨ ਵਾਲੇ, ਮਾਂਸ ਵੇਚਣ ਵਾਲੇ ਗਊਆਂ ਦਾ, ਉਹ ਗਊਆਂ ਲੈਣ ਚੁੱਕਣ ਆਏ ਸੀ।
ਸਰਕਾਰ ਦੀ ਸਾਡੀ ਇਰੀਗੇਸ਼ਨ ਡਿਪਾਰਟਮੈਂਟ ਦੀ ਜਗ੍ਹਾ ਹੈ। ਪਿਛਲੇ ਤਿੰਨ ਚਾਰ ਸਾਲ ਤੋਂ ਮਤਲਬ ਇਲੀਗਲ ਤੌਰ ਤੇ ਇੱਥੇ ਜਿਹੜਾ ਵਾ ਗਊਆਂ ਨੂੰ ਠਹਿਰਾ ਦਿੱਤਾ ਗਿਆ ਤੇ ਸਾਡੇ ਵੱਲੋਂ ਉਦੋਂ ਦੀ ਹੀ ਮਤਲਬ ਜਿਹੜਾ ਵਾ ਐਡਮਿਨਿਸਟ੍ਰੇਸ਼ਨ ਨੂੰ ਮਤਲਬ ਲੈਟਰ ਜਿਹੜੀਆਂ ਆ ਉਹ ਲਿਖੀਆਂ ਗਈਆਂ। ਉਸ ਤੋਂ ਬਾਅਦ ਪੀਪੀ ਐਕਟ ਦੇ ਅਧੀਨ ਜਿਹੜਾ ਕੇਸ ਵੀ ਲਾਇਆ ਗਿਆ ਸੀ। ਬੇਸਿਕਲੀ ਕੀ ਹੈ ਕਿ ਵੀ ਇੱਥੇ ਰਜਿਸਟਰਡ ਨਾ ਹੋਣ ਕਰਕੇ ਲੋਕਾਂ ਵੱਲੋਂ ਆਪ ਮੁਹਾਰੇ ਦਾ ਮਤਲਬ ਜਿਹੜਾ ਵਾ ਉਹ ਚਲਾਇਆ ਜਾ ਰਿਹਾ ਸੀ ਤੇ ਐਨੀਮਲਸ ਦੇ ਉੱਤੇ ਕਰੁਐਲਿਟੀ ਵੀ ਜ਼ਿਆਦਾ ਹੋ ਰਹੀ ਸੀ। ਦੂਜੀ ਗੱਲ ਇਹ ਹੈ ਕਿ ਵੀ ਇਲੀਗਲ ਸਾਡੀ ਜਗ੍ਹਾ ਦੇ ਉੱਤੇ ਕਬਜ਼ਾ ਹੋਣ ਕਰਕੇ ਹੁਣ ਮਸ਼ੀਨਾਂ ਜਿਵੇਂ ਸਰਕਾਰ ਨੇ ਪਰਚੇਜ਼ ਕੀਤੀਆਂ ਹੋਈਆਂ, ਇਹ ਸਾਡੀ ਬੇਸਿਕਲੀ ਵਰਕਸ਼ਾਪ ਹੈ ਤੇ ਹੁਣ
ਇੱਥੇ ਇਹਨਾਂ ਨੇ ਦੱਸਿਆ ਵਾ ਇਰੀਗੇਸ਼ਨ ਵਾਲਿਆਂ ਦੀ ਇਹ ਜਗ੍ਹਾ ਹੈਗੀ ਆ। ਇਹਨਾਂ ਨੇ ਕੇਸ ਕੀਤਾ ਸੀਗਾ, ਡੀਸੀ ਸਾਹਿਬ ਨੇ ਫਿਰ ਆਰਡਰ ਕੀਤੇ ਸੀਗੇ ਇਹ ਗਊਆਂ ਸ਼ਿਫਟ ਕਰਨੀ ਹੈ ਇੱਥੇ, ਕਿਉਂਕਿ ਇਲੀਗਲੀ ਗਊਸ਼ਾਲਾ ਬਣੀ ਸੀਗੀ। ਤੇ ਇਹ ਚੋਹਲਾ ਸਾਹਿਬ ਹਾਲੇ ਤਾਂ ਪਚੱਤਰ ਚੱਲੀਆਂ ਵਾ, ਇਹਨਾਂ ਚੋਂ ਕੋਈ ਡੇਢ ਸੌ ਦੇ ਨੀਅਰ ਅਬਾਊਟ ਹੈਗੀਆਂ ਵਾ। ਤੇ ਉੱਥੇ ਉਹਨਾਂ ਨਾਲ ਗੱਲ ਹੋ ਗਈ ਆ, ਉਹਨਾਂ ਕੋਲ ਜਗ੍ਹਾ ਹੈਗੀ ਇੰਨੀ ਕੁ। ਹਾਂਜੀ, ਡੀਸੀ ਸਾਹਿਬ ਨੇ ਰਿਕਮੈਂਡ ਕੀਤੀ ਹੈ ਤੇ ਉਹ ਜਗ੍ਹਾ ਉਹਨਾਂ ਦੇ ਰਜਿਸਟਰਡ ਹੋਏਗੀ, ਫਿਰ ਹੀ ਕੀਤੀ ਹੋਏਗੀ।
ਇਹ ਸਿਰਫ ਕੇਸ
ਧੱਕੇ ਨਾਲ ਕੋਈ ਨਹੀਂ, ਡੀ ਸਾਹਿਬ ਦੇ ਹੁਕਮਾਂ ਦੇ ਨਾਲ ਹੀ ਚੋਹਲਾ ਸਾਹਿਬ ਦੇ ਗਊਸ਼ਾਲਾ ਦੇ ਵਿੱਚ ਹੀ ਇਹਨਾਂ ਨੂੰ ਗਊ ਤੇ ਇਹਨਾਂ ਨੂੰ ਉੱਧਰ ਲੈ ਕੇ ਚੱਲੇ। ਹੂੰ।
ਜਦ ਦੁਗਲੀ ਵਿੱਚ ਸਰਕਾਰੀ ਗਊਸ਼ਾਲਾ ਵਿੱਚ ਬਣੀ ਹੋਈ ਆ, ਫਿਰ ਪ੍ਰਾਈਵੇਟ ਗਊਸ਼ਾਲਾ 'ਚ ਗਊ ਕਿਉਂ ਭੇਜੇ ਜਾ ਰਹੀ ਆ?
ਇਹਦੇ ਬਾਰੇ ਨਹੀਂ।
ਗਊਸ਼ਾਲਾ ਜੇ ਅਹ, ਪ੍ਰਸ਼ਾਸਨ ਵੱਲੋਂ ਗਊ ਚੁਕਾ ਕੇ ਭੇਜਿਆ ਰਹੀਆਂ ਵਾ, ਤਾਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਹਿੰਦੂ ਸਮਾਜ ਨਾਲ ਜ਼ਿਆਦਤੀ ਹੋ ਰਹੀ ਹੈ। ਇਹਨੂੰ ਬਹੁਤ ਤਗੜੀ ਜ਼ਿਆਦਤੀ ਕਿਹਾ ਜਾਂਦਾ ਵਾ। ਜਿਹੜੇ ਗਊਆਂ ਜਿਹੜੀਆਂ ਇਹ ਲਾਵਾਰਸ ਤੁਰੇ ਫਿਰਦੀਆਂ ਵਾ, ਇਹਨੂੰ ਗਊ- ਜਿਹੜੇ ਤਰਨਤਾਰਨ ਦੇ ਹਿੰਦੂ ਆ, ਸਨਾਤਨੀ ਬੰਦੇ ਨੇ, ਉਹਨਾਂ ਬੰਦਿਆਂ ਨੇ ਗਊਆਂ ਨੂੰ ਸਾਂਭਣ ਵਾਸਤੇ ਇਹ ਜਗ੍ਹਾ ਰੱਖੀ ਸੀ। ਇਹ ਜਗ੍ਹਾ ਲਾਵਾਰਸ ਪਈ ਸੀ, ਇਹ ਜਗ੍ਹਾ ਦਾ ਕੋਈ ਵਾਰੀ ਵਾਰਸ ਨਹੀਂ ਸੀ। ਸਰਕਾਰ ਨੇ ਜਿਹੜੀ ਜਗ੍ਹਾ ਦਿੱਤੀ ਸੀ ਨਾ, ਇਹ ਉਦੋਂ ਐਮਐਲਏ ਸੀ ਆਪਣਾ ਅਗਨੀਹੋਤਰੀ। ਅਗਨੀਹੋਤਰੀ ਸਾਹਿਬ ਮੈਂ ਕਿਹਾ, ਜਨਾਬ, ਇਹ ਜਿਹੜੀ ਗਊਸ਼ਾਲਾ ਚ ਗਊ- ਗਊਆਂ ਜਿਹੜੀਆਂ ਅਵਾਰਾ ਤੁਰੇ ਫਿਰਦੀਆਂ, ਐਕਸੀਡੈਂਟ ਹੁੰਦੇ ਨੇ, ਲੋਕੀ ਮਰਦੇ ਨੇ, ਬੱਚੇ ਮਰਦੇ ਨੇ, ਬੱਚੇ ਸਕੂਲਾਂ ਦੇ ਮਰਦੇ ਨੇ ਜਿਹੜੇ ਐਕਸੀਡੈਂਟ ਹੁੰਦੇ ਪਏ ਨੇ। ਇਹਨਾਂ ਗਊਸ਼ਾਲਾ ਦੇ ਪੰਮੇ ਬ੍ਰਾਹਮਣ ਸਭਾ ਨੇ, ਸਨਾਤਨ ਸਭਾ ਨੇ, ਮੰਦਰਾਂ ਵਾਲੀ ਕਮੇਟੀ ਨੇ, ਸ਼ਿਵ ਸੈਨਾ ਨੇ, ਟੋਟਲ ਸਾਰੇ ਰਲ ਕੇ ਜਗ੍ਹਾ ਦੀ ਪ੍ਰਬੰਧ ਕੀਤਾ। ਬਕਾਇਦਾ ਇੱਥੇ ਕਮਰੇ ਪਾ ਕੇ ਦਿੱਤੇ ਨੇ, ਸ਼ੈੱਡ ਪਾ ਕੇ ਦਿੱਤੇ ਨੇ, ਹਰ ਚੀਜ਼ ਦਾ ਇੰਤਜ਼ਾਮ ਕੀਤਾ ਗਊਆਂ ਵਾਸਤੇ। ਲੇਕਿਨ ਸਰਕਾਰ ਨੂੰ ਪਤਾ ਨਹੀਂ ਕੀ ਮੁਸ਼ਕਲ ਆ ਗਈ ਆ, ਕਿਹੜੀ ਤਕਲੀਫ ਹੋ ਰਹੀ ਆ ਕਿ ਜਿਹੜੇ ਗਊਆਂ ਦੇ ਉੱਤੇ ਅਤਿਆਚਾਰ ਕਰ ਰਹੇ ਪਏ ਨੇ।
ਤੁਹਾਨੂੰ ਕੀ ਲੱਗਦਾ ਹੈ?
ਪਹਿਲੋਂ ਵੀ ਗਊਆਂ ਜਿਹੜੀਆਂ ਸੀ, ਦਸ ਬਾਰਾਂ ਗਊਆਂ ਇਹਨਾਂ ਜਿਹੜੇ ਦੁੱਧ ਦੇਣ ਵਾਲੀ ਗਊਆਂ ਸੀ ਨਾ, ਉਹ ਲੈ ਗਏ ਨੇ ਚੁੱਕ ਕੇ।
ਅੱਛਾ।
ਕੋਈ ਕੋਈ ਪਤਾ ਨੀ ਲੱਗਾ। ਹੁਣ ਹੁਣ- ਹੁਣ ਵੀ ਜਿਹੜੀਆਂ ਗਊਆਂ ਦੇਣ ਲੱਗੇ ਨੇ, ਕੁਝ ਬੰਦੇ ਉਹ ਵੇਖੇ ਨੇ, ਕੁਝ ਬ੍ਰਾਹਮਣ ਸਭਾ ਦੇ ਪ੍ਰ- ਪ੍ਰਧਾਨ ਨੇ ਭਜਾਏ ਨੇ। ਉਹ ਬੰਦੇ ਆਣ ਕੇ ਗਊਆਂ ਨੂੰ ਜਿਹੜੇ ਵੱਢ ਟੁੱਕਣ ਵਾਲੇ ਬੰਦੇ ਆ ਨਾ, ਚੀਰਫਾੜ ਕਰਨ ਵਾਲੇ, ਮਾਂਸ ਵੇਚਣ ਵਾਲੇ ਗਊਆਂ ਦਾ, ਉਹ ਗਊਆਂ ਲੈਣ ਚੁੱਕਣ ਆਏ ਸੀ।
ਹੁਣ ਇਹ ਅਸੀਂ ਸ- ਤਹਿਸੀਲਦਾਰ ਸਾਹਿਬ ਬੈਠੇ ਨੇ, ਯੋ ਬੈਠਾ ਵਾ, ਸੈਂਟਰੀ ਇੰਸਪੈਕਟਰ ਬੈਠਾ ਵਾ, ਪੰਜਾਬ ਪੁਲਿਸ ਬੈਠੀ ਆ। ਇਹ ਇਹੋ ਬੇਨਤੀ ਕਰਦੇ ਆ, ਅਗਰ ਗਊਸ਼ਾਲਾ ਹੈਗੀ ਆ ਤੇ ਉਸੇ ਗਊਆਂ ਘਲਾ ਦਿਓ, ਅਸੀਂ ਤੁਹਾਡੇ ਨਾਲ ਸਹਿਮਤ ਆ।
ਤੁਹਾਨੂੰ ਦੱਸਿਆ ਕਿੱਥੇ ਕਰਨ ਲੱਗੇ ਗਊਆਂ ਇਹ?
ਕੋਈ ਕੋਈ ਚੋਲੇ ਕਹਿੰਦੇ ਨੇ, ਕਦੀ ਕਦੀ ਗੋਂਦਵਾਲ ਸਾਹਿਬ ਕਹਿੰਦੇ ਨੇ, ਗੋ- ਗੋ- ਗੋਂਦਵਾਲ ਚੋਲਾ ਸਾਹਿਬ ਇਹਨਾਂ ਦੱਸਿਆ ਵਾ। ਇਸ ਕਰਕੇ ਬੇਨਤੀ ਕ- ਅਸੀਂ ਤਹਿਸੀਲ ਸਾਹਿਬ ਅੱਗੇ ਬਿਲਕੁਲ ਖਲੋਤੇ ਨੇ ਸਾਡੇ ਕੋਲ, ਇਹਨਾਂ ਕੀ ਬੇਨਤੀ ਕਰਦੇ, ਤੁਸੀਂ ਵੀ ਧਰਮ ਨੂੰ ਮੰਨਣ ਵਾਲੇ ਬੰਦੇ ਦੇ ਉੱਥੇ ਸਮਾਜ ਦੇ ਜਿਹੜੇ ਹਿੰਦੁਸਤਾਨ 'ਚ ਰਹਿੰਦੇ ਨੇ, ਹਿੰਦੂ ਸਮਾਜ ਨੂੰ ਜਾਂ ਸਿੱਖ ਸਮਾਜ ਨੂੰ ਉਹ ਗਊਆਂ ਸਾਰੇ ਸੇਵਾ ਕਰਦੇ ਨੇ। ਲੇਕਿਨ ਤਰਨਤਾਰਨ ਦੇ ਜਿੰਨਾ ਨੁਕਸਾਨ ਲੋਕਾਂ ਦਾ ਹੋ ਰਿਹਾ ਨਾ ਐਕਸੀਡੈਂਟ ਦਾ, ਉਹਨੂੰ ਰੋਕਣ ਰੋਕਣਾ ਇਹਨਾਂ ਨੂੰ ਜ਼ਿੰਮੇਵਾਰੀ ਪਊਗੀ। ਗਾਂਹ ਗਾਂਹ ਹਿੰਦੂ ਸਮਾਜ ਜੋ ਜ਼ਿੰਮੇਵਾਰੀ ਲਊਗਾ, ਹਿੰਦੂ ਸਮਾਜ ਪਰਚਾ ਕਰਾਊਗਾ ਸਰਕਾਰ ਦੇ ਉੱਤੇ, ਚਾਹੇ ਸਾਨੂੰ ਧਰਨਾ ਦੇਣਾ ਪਵੇ, ਸਾਨੂੰ ਚਾਹੇ ਬਾਜ਼ਾਰ ਰੋਕਣਾ ਪਵੇ, ਚਾਹੇ ਸਾਨੂੰ ਕੁਛ ਕਰਨਾ ਪਵੇ, ਸਾਰਾ ਹਿੰਦੂ ਸਮਾਜ ਇਕੱਠਾ ਹੋਊਗਾ ਔਰ ਬਕਾਇਦਾ ਧਰਨਾ ਦੇਊਗਾ। ਅਗਰ ਸਰਕਾਰ ਨੇ ਕੱਲ੍ਹ ਨੂੰ ਐਕਸੀਡੈਂਟ ਹੋ ਗਿਆ ਗਊਆਂ ਨਾਲ, ਕਦੇ ਬੱਚਾ ਸਕੂਲਾਂ ਦਾ ਐਕਸੀਡੈਂਟ ਹੋ ਗਿਆ, ਗੱਡੀਆਂ ਦਾ ਐਕਸੀਡੈਂਟ ਹੋ ਗਿਆ, ਜ਼ਿੰਮੇਵਾਰੀ ਸਰਕਾਰ ਹੋਊਗੀ।
ਤੁਸੀਂ ਪ੍ਰਧਾਨ ਜੀ ਦੱਸਿਓ, ਜਿੱਥੇ ਚੋਲਾ ਸਾਹਿਬ ਦੀ ਗੱਲ ਕਰਦੇ ਪਏ ਆ ਵੀ ਉਹ ਚੋਲਾ ਸਾਹਿਬ ਖਣ ਲੱਗੀ ਆ, ਕੀ ਲੱਗਦਾ ਤੇ ਕਪੈਸਿਟੀ ਹੈਗੀ ਗਊਆਂ ਰੱਖਣ ਦੀ?
ਸਾਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਨਹੀਂ, ਸਾਡੇ ਬਾਰੇ ਕੋਈ ਨੌਲੇਜ, ਇਹਨਾਂ ਨੌਲੇਜ ਹੋਊਗੀ।
ਉਹ ਜਗ੍ਹਾ ਹੀ ਹੈ ਨਹੀਂ।
ਇਹ ਤਾਂ ਤਹਿਸੀਲਦਾਰ ਸਾਹਿਬ ਨੂੰ ਪੁੱਛੋ ਜਾ ਕੇ ਤੁਸੀਂ ਵੀ ਪੁੱਛੋ ਜਾਂ ਗੱਲਬਾਤ ਕਰੋ ਵੀ ਕੀ ਗੱਲ ਆ, ਉੱਥੇ ਲੈ ਕੇ ਚੱਲੇ, ਇੱਥੇ ਕੀ ਮੁਸ਼ਕਲ ਹੈਗੀ।
ਇਹ ਜਿਹੜੀ ਜਗ੍ਹਾ ਕੀ ਹੈ, ਕਿੰਨਾ ਦੀ ਹੈਗੀ?
ਇਹ ਜਗ੍ਹਾ ਵਕਫ ਬੋਰਡ ਉਹਦੀ ਉਹਨਾਂ ਦੀ ਕੀ ਆ, ਕੀ ਨਾ ਨਹਿਰ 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 ਮਹਿਕਮੇ ਦੀ ਆ, ਨਹਿਰ ਵਿਭਾਗ ਦੀ।
ਨਹਿਰ ਵਿਭਾਗ ਦਾ।
ਇਹ ਇਹ ਐਮਐਲਏ ਦੀ ਹੁਣ ਅਗਨੀਹੋਤਰੀ ਨੇ।
ਕਿੰਨੇ ਚਿਰ ਕਿੰਨੇ ਚਿਰ ਦਾ ਤੁਸੀਂ ਸਾਂਭ ਸੰਭਾਲ ਕਰਦੇ ਪਏ ਇੱਥੇ?
ਇਹਨੂੰ ਕਾਫੀ ਪੰਜ ਸਾਲ ਹੋ ਗਏ ਨੇ, ਹੈ ਦਸ ਸਾਲ ਹੋ ਚੱਲੇ ਨੇ।
ਕੋਈ ਦਿੱਕਤ ਹੈ, ਕੋਈ ਪਰੇਸ਼ਾਨੀ?
ਕੋਈ ਦਿੱਤ ਦਿੱਤ ਹੁਣ ਪਈ ਆ ਜਿਹੜੀ ਅੰਗੇ ਪੇਕਰੀ ਪਹਿਲੋਂ ਪਈ ਸੀ, ਜਦੋਂ ਗਊਆਂ ਲੈ ਕੇ ਨੇ ਇਹਨਾਂ ਵੇਚ ਦਿੱਤੀਆਂ ਗਊਆਂ, ਦੁੱਧ ਨੇ ਪੰਜ ਛੇ ਗਊਆਂ ਸੀ, ਜੇ ਦੁੱਧ ਜੇ ਦੁੱਧ ਵੇਚ ਕੇ ਪੱਠੇ ਨੂੰ ਪਾਏ ਡੰਗਰਾਂ ਨੂੰ ਪਾਏ ਜਾਂਦੇ ਸੀ, ਤੂੜੀ ਲਈ ਜਾਂਦੀ ਸੀ।
ਹੂੰ ਹੂੰ
ਅੱਜ ਉਹ ਚੀਜ਼ਾਂ ਜਿਹੜੀਆਂ ਸਭ ਖਤਮ ਕਰਦੇ ਪਏ।
ਕੀ ਲੱਗਦਾ ਹੁਣ ਜਿਹੜੀ ਗਊਆਂ ਚੁੱਕ ਜਾ ਰਹੀਆਂ ਨੇ ਇਹ ਸੁਧਾਰੂਗਾ?
ਇਹ ਹੁਣ ਦੇਖੋ ਜੀ, ਇਹ ਇਹਦੇ ਐਸਡੀਐਮ ਸਾਹਿਬ ਜਾਂ ਤਹਿਸੀਲਦਾਰ ਜਾਂ ਡੀਸੀ ਸਾਹਿਬ ਨੂੰ ਇਹ ਨੌਲੇਜ ਹੋਊਗੀ ਜਾਂ ਤਰਨਾ ਦਾ ਐਮਐਲਏ ਨੌਲੇਜ ਹੋਊਗੀ ਕਿ ਪਹਿਲਾਂ ਐਮਐਲਏ ਜੇ ਤਰਨਾ ਜਗ੍ਹਾ ਦੇ ਗਿਆ, ਹੁਣ ਐਮਐਲਏ ਸਾਹਿਬ ਕਹਿੰਦੇ ਇਹਦਾ ਪੈਰ ਲਾਉਂਦੇ ਪਏ ਨੇ, ਨਾ ਕੋਈ ਅਫਸਰ ਪੈਰ ਲਾਉਂਦਾ ਪਿਆ, ਸਾਰੇ ਕਹਿੰਦੇ ਜਗ੍ਹਾ ਖਾਲੀ ਕਰੋ। ਇਹ ਜਗ੍ਹਾ ਖਾਲੀ ਕਰਕੇ ਕੀ ਕਰਨਾ ਹੁਣ ਇਹ ਦੱਸਣ, ਇਹ ਜਗ੍ਹਾ ਨੂੰ ਕੀ ਲੈਣਾ ਇਹਨਾਂ ਨੇ? ਜਿੰਨਾ ਚਿਰ ਗਊਆਂ ਹੈਗੀਆਂ ਵਾ ਇਹ ਸੇਵਾ ਕਰਨ, ਨਹੀਂ ਤੇ ਹੌਲੀ ਹੌਲੀ ਦਸ ਦਸ ਵੀਹ ਵੀਹ ਗਊਆਂ ਸਾਰੀ ਕਿਤੇ ਪਹੁੰਚਾ ਦੇਣ।
ਠੀਕ ਠੀਕ। ਸਰ, ਆਪ ਜੀ ਦਾ ਸ਼ੁਭ ਨਾਮ ਜੀ?
ਮੇਰਾ ਨਾਮ ਸੁਖਦੀਪ ਸਿੰਘ ਹੈ, ਐਸਟੀਓ।
ਹੈ ਜੀ। ਐ ਸਰ, ਜਿਹੜੀ ਇਹ ਜਗ੍ਹਾ ਹੈਗੀ ਸੀ ਜਿੱਥੇ ਗਊਸ਼ਾਲਾ ਬਣੀ ਪਈ ਸੀ, ਇਹਦੇ ਬਾਰੇ ਕੀ ਸਾਰਾ ਰੌਲਾ ਹੈਗਾ ਜੀ?
ਹਾਂਜੀ, ਇਹਨਾਂ ਦੀ ਮਤਲਬ ਸਰਕਾਰ ਦੀ ਸਾਡੀ ਇਰੀਗੇਸ਼ਨ ਡਿਪਾਰਟਮੈਂਟ ਦੀ ਜਗ੍ਹਾ ਹੈ। ਪਿਛਲੇ ਤਿੰਨ ਚਾਰ ਸਾਲ ਤੋਂ ਮਤਲਬ ਇਲੀਗਲ ਤੌਰ ਤੇ ਇੱਥੇ ਜਿਹੜਾ ਵਾ ਗਊਆਂ ਨੂੰ ਠਹਿਰਾ ਦਿੱਤਾ ਗਿਆ ਤੇ ਸਾਡੇ ਵੱਲੋਂ ਉਦੋਂ ਦੀ ਹੀ ਮਤਲਬ ਜਿਹੜਾ ਵਾ ਐਡਮਿਨਿਸਟ੍ਰੇਸ਼ਨ ਨੂੰ ਮਤਲਬ ਲੈਟਰ ਜਿਹੜੀਆਂ ਆ ਉਹ ਲਿਖੀਆਂ ਗਈਆਂ। ਉਸ ਤੋਂ ਬਾਅਦ ਪੀਪੀ ਐਕਟ ਦੇ ਅਧੀਨ ਜਿਹੜਾ ਕੇਸ ਵੀ ਲਾਇਆ ਗਿਆ ਸੀ। ਬੇਸਿਕਲੀ ਕੀ ਹੈ ਕਿ ਵੀ ਇੱਥੇ ਰਜਿਸਟਰਡ ਨਾ ਹੋਣ ਕਰਕੇ ਲੋਕਾਂ ਵੱਲੋਂ ਆਪ ਮੁਹਾਰੇ ਦਾ ਮਤਲਬ ਜਿਹੜਾ ਵਾ ਉਹ ਚਲਾਇਆ ਜਾ ਰਿਹਾ ਸੀ ਤੇ ਅ, ਤੁਸੀਂ ਵੇਖ ਸਕਦੇ ਹੋ ਕਿ ਵੀ ਐਨੀਮਲਸ ਦੇ ਉੱਤੇ ਕਰੁਐਲਿਟੀ ਵੀ ਜ਼ਿਆਦਾ ਹੋ ਰਹੀ ਸੀ। ਦੂਜੀ ਗੱਲ ਇਹ ਹੈ ਕਿ ਵੀ ਇਲੀਗਲ ਸਾਡੀ ਜਗ੍ਹਾ ਦੇ ਉੱਤੇ ਕਬਜ਼ਾ ਹੋਣ ਕਰਕੇ ਹੁਣ ਮਸ਼ੀਨਾਂ ਜਿਵੇਂ ਸਰਕਾਰ ਨੇ ਪਰਚੇਜ਼ ਕੀਤੀਆਂ ਹੋਈਆਂ, ਇਹ ਸਾਡੀ ਬੇਸਿਕਲੀ ਵਰਕਸ਼ਾਪ ਹੈ ਤੇ ਹੁਣ ਸਾਨੂੰ ਮਤਲਬ ਬਹੁਤ ਜ਼ਿਆਦਾ ਦਿੱਕਤ ਆ ਰਹੀ ਕਿ ਜਿਹੜੇ ਮਤਲਬ ਟਰਾਂਸਪੋਰਟ ਵਹੀਕਲਸ ਆ, ਉਹ ਸਾਡੇ ਮਤਲਬ ਜਿਹੜੇ ਆ ਉਹ ਬਾਹਰ ਲਾਉਣੇ ਪੈ ਰਹੇ ਆ। ਉਹ ਇੱਥੇ ਮਤਲਬ ਲਵਾਉਣ ਲਈ ਅਸੀਂ ਅ, ਅ, ਗੱਲ ਕੀਤੀ ਸੀ ਤੇ ਪਲੱਸ ਮਤਲਬ ਗਊਆਂ ਦੀ ਸੇਫਟੀ ਵਾਸਤੇ ਜਿਹੜੇ ਰਜਿਸਟਰਡ ਗਊਸ਼ਾਲਾ ਨੇ, ਉੱਥੇ ਮਤਲਬ ਭੇਜਣ ਵਾਸਤੇ ਮਤਲਬ ਐਡਮਿਨਿਸਟ੍ਰੇਸ਼ਨ ਨੇ ਅੱਜ ਪ੍ਰਬੰਧ ਕੀਤੇ ਆ ਤੇ ਉਹਦੇ ਤਹਿਤ ਹੀ ਜਿਹੜੀ ਕਾਰਵਾਈ ਹੋ ਰਹੀ ਹੈ।
ਕਿੰਨੇ ਚਿਰ ਦੀ ਸਰ ਜਗ੍ਹਾ ਸੀ ਜਿਹੜੀ ਇਹ ਤੇ ਗਊਸ਼ਾਲਾ ਬਣੀ ਤੇ ਇਹ ਕਿੰਨੇ ਚਿਰ ਦੀ ਸਰ ਜਗ੍ਹਾ ਜਿੱਥੇ ਗਊਸ਼ਾਲਾ ਜਿਹੜੀ ਬਣਾਈ ਗਈ ਆਰਜੀ ਤੌਰ ਤੇ?
ਹਾਂਜੀ, ਇਹ ਤਿੰਨ ਚਾਰ ਸਾਲ ਮਤਲਬ ਦੱਸ ਰਹੇ ਨੇ, ਤਿੰਨ ਚਾਰ ਸਾਲ।
ਇਹ ਤੁਹਾਡੇ ਕੋਲ ਪੁੱਛ ਕੇ ਬਣਾਈ ਗਈ, ਉਦਾਂ ਹੀ ਆ- ਕਬਜ਼ਾ ਕੀਤਾ ਗਿਆ ਹੈ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਮਤਲਬ ਧੱਕੇ ਨਾਲ, ਮਤਲਬ ਜਿਹੜਾ ਵਾ ਉਹ ਜੋਰਾ ਜ਼ਬਰਦਸਤੀ ਨਾਲ ਮਤਲਬ ਜਿਹੜਾ ਵਾ ਉਹ ਮਤਲਬ ਤਾਂ ਗੇਟ ਤੋੜ ਕੇ ਉਹ ਐਂਟਰ ਕਰ ਲਿਆ ਗਿਆ। ਹੁਣ ਧਾਰਮਿਕ ਮੁੱਦਾ, ਸੰਵੇਦਨਸ਼ੀਲ ਮੁੱਦਾ ਵਾ ਗਊਆਂ ਦਾ, ਆਪਾਂ ਇੱਕਦਮ ਤੇ ਕੋਈ ਕਾਰਵਾਈ ਕਰ ਨਹੀਂ ਸਕਦੇ। ਇਸ ਕਰਕੇ ਹੁਣ ਵੀ ਬੜੇ ਰਿਸਪੈਕਟਫੁਲੀ ਜਿਹੜਾ ਵਾ ਉਹ ਜਿਹੜੀਆਂ ਰਜਿਸਟਰਡ ਗਊਸ਼ਾਲਾ ਨੇ, ਉੱਥੇ ਇਹਨਾਂ ਨੂੰ ਮਤਲਬ ਜਿਹੜਾ ਸ਼ਿਫਟ ਕਰਾਇਆ ਜਾ ਰਿਹਾ।
ਇਸ ਸੰਬੰਧੀ ਫਿਰ ਤੁਸੀਂ ਕੇਸ ਲਗਾਇਆ ਸੀ ਕੋਈ?
ਬਿਲਕੁਲ ਜੀ, ਪਬਲਿਕ ਪ੍ਰਾਪਰਟੀ ਐਕਟ ਦੇ ਅਧੀਨ ਜਿਹੜੇ ਆ ਇਹਦਾ ਕੇਸ ਲੱਗਾ ਹੋਇਆ ਸੀ ਤੇ ਉਹਦਾ ਕੇਸ ਦਾ ਜਿਹੜਾ ਫੈਸਲਾ ਵਾ, ਹੁਣ ਜਿਹੜੇ ਇਹਨਾਂ ਦੇ ਮੋਹਤਬਰ ਸੀ ਉਹਨਾਂ ਦੇ ਬਾਈ ਨੇਮ ਆ, ਹਨਾ ਜੀ ਸੰਜੀਵ, ਬਾਈ ਨੇਮ ਉਹਨਾਂ ਦੇ ਮਤਲਬ ਜਿਹੜੀ ਆ ਉਹ ਕਾਰਵਾਈ ਹੋਈ ਤੇ ਉਹਨਾਂ ਨੇ ਸਾਰਿਆਂ ਨੇ ਕਿਹਾ ਸੀ ਕਿ ਵੀ ਜੇਕਰ ਸਰਕਾਰ ਜਿੱਥੇ ਵੀ ਸ਼ਿਫਟ ਕਰਨਾ ਚਾਹਵੇ, ਜਿਹੜੀ ਵੀ ਮਤਲਬ ਰਜਿਸਟਰਡ ਜਗ੍ਹਾ ਤੇ, ਸਾਨੂੰ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ। ਆਪਦੇ ਬਿਆਨ ਸਾਰਿਆਂ ਨੇ ਲਿਖੇ ਆ, ਉਹ ਡਿਪਾਰਟਮੈਂਟ ਨੂੰ ਦਿੱਤੇ ਤੇ ਉਸ ਉਹਨਾਂ ਦੇ ਮਤਲਬ ਬਿਆਨਾਂ ਦੇ ਤਹਿਤ ਹੀ ਆਪਾਂ ਜਿਹੜਾ ਵਾ ਰਜਿਸਟਰਡ ਗਊਸ਼ਾਲਾ ਦੇ ਕਰਾਇਆ ਜਾ
ਤੁਹਾਨੂੰ ਹੁਣ ਕੀ ਦੱਸਿਆ ਕਿੱਥੇ ਇਹ ਗਊਸ਼ਾਲਾ?
ਚੋਲਾ ਸਾਹਿਬ ਦਾ ਮਤਲਬ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ।
ਚੋਲਾ ਸਾਹਿਬ ਜਿਹੜੀ ਗਊਸ਼ਾਲਾ ਉਹ ਰਜਿਸਟਰਡ ਹੈ?
ਹਾਂਜੀ, ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੱਸ ਸਕਦਾ, ਰਜਿਸਟਰਡ ਹੀ ਹੈ।
ਸਰ, ਜਿਹੜੀ ਹੈ ਗਊਆਂ ਸਰ ਇੱਥੇ ਸ਼ਿਫਟ ਕਰਨ ਲੱਗੇ ਸਰ, ਕਿੱਥੇ ਸਰ ਸ਼ਿਫਟ ਕਰਨ ਲੱਗੇ ਤੇ ਕਿੰਨੀਆਂ ਗਾਵਾਂ ਸਰ ਹੈਗੀਆਂ?
ਦੇਖੋ, ਇੱਥੇ ਇਹਨਾਂ ਨੇ ਦੱਸਿਆ ਵਾ ਇਰੀਗੇਸ਼ਨ ਵਾਲਿਆਂ ਦੀ ਇਹ ਜਗ੍ਹਾ ਹੈਗੀ ਆ। ਇਹਨਾਂ ਨੇ ਕੇਸ ਕੀਤਾ ਸੀਗਾ, ਡੀਸੀ ਸਾਹਿਬ ਨੇ ਫਿਰ ਆਰਡਰ ਕੀਤੇ ਸੀ ਕਿ ਇਹ ਗਊਆਂ ਸ਼ਿਫਟ ਕਰਨੀ ਹੈ ਇੱਥੇ, ਕਿਉਂਕਿ ਇਲੀਗਲੀ ਗਊਸ਼ਾਲਾ ਬਣੀ ਸੀਗੀ। ਤੇ ਇਹ ਚੋਹਲਾ ਸਾਹਿਬ ਹਾਲੇ ਤਾਂ ਪਝੱਤਰ ਚੱਲੀਆਂ ਵਾ, ਇਹਨਾਂ ਚੋਂ ਕੋਈ ਡੇਢ ਸੌ ਦੇ ਨੀਅਰ ਅਬਾਊਟ ਹੈਗੀਆਂ ਵਾ। ਤੇ ਉੱਥੇ ਉਹਨਾਂ ਨਾਲ ਗੱਲ ਹੋ ਗਈ ਆ, ਉਹਨਾਂ ਕੋਲ ਜਗ੍ਹਾ ਹੈਗੀ ਇੰਨੀ ਕੁ, ਪਚੱਤਰ ਜਿਹੜੀਆਂ ਹੈਗੀਆਂ ਵਾ ਉਹ ਅਸੈਪਟ ਕਰ ਲਈਆਂ ਉਹਨਾਂ ਕਿ ਅਸੀਂ ਲੈ ਜਾਂਦੇ ਆ।
ਕਿਹੜੀ ਸਰ ਗਊਸ਼ਾਲਾ ਤੇ ਚੋਲਾ ਸਾਹਿਬ?
ਚੋਹਲਾ ਸਾਹਿਬ ਗਊਸ਼ਾਲਾ ਉਹਨਾਂ ਦੀ ਹੈਗੀ ਹੈ, ਉੱਥੇ ਪਿੰਡ ਦੀ ਗਊਸ਼ਾਲਾ ਹੈਗੀ ਹੈ, ਚੋਹਲਾ ਸਾਹਿਬ ਦੇ ਲਾਗੇ ਆ।
ਅੱਛਾ ਜੀ। ਉਹ ਕੀ ਲੱਗਦਾ ਉੱਥੇ ਉਹ ਜਗ੍ਹਾ ਹੈਗੀ ਆ ਜਿੱਥੇ ਉਹ ਇਹ
ਹਾਂਜੀ, ਡੀਸੀ ਸਾਹਿਬ ਨੇ ਰਿਕਮੈਂਡ ਕੀਤੀ ਹੈ ਤੇ ਉਹ ਜਗ੍ਹਾ ਉਹਨਾਂ ਦੇ ਰਜਿਸਟਰਡ ਹੋਏਗੀ, ਫਿਰ ਹੀ ਕੀਤੀ ਹੋਏਗੀ।
ਇਹ ਸਿਰਫ ਕੇਸ ਜਿੱਤਣ ਕਰਕੇ ਗਊ ਸ਼ਿਫਟ ਕੀਤੀ ਜਾ ਰਹੀ ਹੈ ਜਾਂ ਵੈਸੇ ਕੋਈ?
ਨਹੀਂ, ਦੇਖੋ, ਐਕਚੁਅਲ ਦੇ ਵਿੱਚ ਇੱਥੇ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਰਜਿਸਟਰਡ ਨਹੀਂ, ਇਹ ਪਹਿਲਾਂ ਗਲਤ ਤਰੀਕੇ ਨਾਲ ਵਾੜ ਦਿੱਤੇ ਗਏ। ਜਗ੍ਹਾ ਇਰੀਗੇਸ਼ਨ ਡਿਪਾਰਟਮੈਂਟ ਦੀ ਸੀਗੀ, ਤੋ ਇਰੀਗੇਸ਼ਨ ਡਿਪਾਰਟਮੈਂਟ ਨੇ ਇਹ ਕਿਹਾ ਕਿ ਵੀ ਸ਼ਿਫਟ ਕੀਤੀ ਜਾਣ ਫਿਰ, ਕਿਉਂਕਿ ਇਹਦਾ ਗਊ ਧਨ ਹੈਗਾ ਵਾ, ਇਹ ਨਜਾਇਜ਼ ਬਾਹਰ ਤਾਂ ਕੱਢੀ ਨਹੀਂ ਜਾ ਸਕਦੀਆਂ। ਇਸ ਕਰਕੇ ਉਹਨੂੰ ਸੇਫ ਸਾਈਡ ਕਰਕੇ ਟੀਮ ਹੈਗੀ ਆ, ਡਿਪਟੀ ਡਾਇਰੈਕਟਰ ਲੱਗੇ ਨੇ, ਐਨੀਮਲ ਹਸਬੈਂਡਰੀ ਲੱਗੇ ਨੇ, ਤਹਿਸੀਲਦਾਰ ਸਾਹਿਬ ਜਿਹੜੇ ਹੈਗੇ ਨੇ ਉਹ ਮੈਜਿਸਟ੍ਰੇਟ ਨੇ ਮੌਕੇ ਤੇ। ਤੇ ਸਾਨੂੰ ਤਾਂ ਇੰਨਾ ਹੀ ਹੈਗਾ ਕਿ ਇਹਨਾਂ ਨੂੰ ਲਦਾ ਕੇ ਭੇਜਣ ਲਈ ਹੋਏ ਆਰਡਰ, ਉਹ ਅਸੀਂ ਤਾਂ ਆਪਣੇ ਲੇਬਰ ਤਾਂ ਸੱਦੀ ਕਿ ਚਲੋ ਇਹਨਾਂ ਨੂੰ ਲਦਾ ਕੇ ਤੇ ਸੇਫ ਸਾਈਡ ਭੇਜ ਦਿੱਤਾ ਜਾਵੇ।
ਮੈਡਮ, ਅਹ, ਇੱਥੇ ਗਊਸ਼ਾਲਾ ਤੇ ਗਊਆ ਖੱਲ ਲੱਗੀ ਆ ਤੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਵਾ, ਉਹ ਕਹਿੰਦੀਆਂ ਵੀ ਧੱਕੇ ਨਾਲ ਖੱਲ ਲੱਗੇ, ਕੀ ਕਹਿਣਾ ਚਾਹੁੰਦੇ?
ਨਹੀਂ, ਧੱਕੇ ਨਾਲ ਕੋਈ ਨਹੀਂ, ਡੀ ਸਾਹਿਬ ਦੇ ਹੁਕਮਾਂ ਦੇ ਨਾਲ ਹੀ ਚੋਹਲਾ ਸਾਹਿਬ ਇਹ ਗਊਸ਼ਾਲਾ ਦੇ ਵਿੱਚ ਹੀ ਇਹਨਾਂ ਨੂੰ ਗਊ ਤੇ ਇਹਨਾਂ ਨੂੰ ਉੱਧਰ ਲੈ ਕੇ ਚੱਲੇ।
ਹੂੰ ਇਹ ਪਤਾ ਲੱਗਾ ਕਿੰਨੀਆਂ ਗਊਆਂ ਇੱਥੋਂ ਸ਼ਿਫਟ ਕਰਨ ਲੱਗੇ ਉੱਥੇ?
ਉਹ ਹੁਣ ਸਾਰਾ ਕੁਝ ਦੇਖ ਕੇ ਫੇਰ ਹੀ ਕਰਾਂਗੇ।
ਅੱਛਾ, ਇਹ ਪਤਾ ਲੱਗਾ ਵੀ ਜਿਹੜੀ ਉੱਥੇ ਅਹ, ਤੇ ਚੋਹਲਾ ਸਾਹਿਬ ਦੀ ਗੱਲ ਕਰਦੇ ਤੇ ਕੀ ਕਪੈਸਿਟੀ ਹੈਗੀ ਉੱਥੇ ਰੱਖਣ ਦੀ?
ਉੱਥੇ ਗਊਸ਼ਾਲਾ ਬਣੀ ਹੈ, ਗਊਸ਼ਾਲਾ ਦੇ ਵਿੱਚ ਹੀ ਜਾ ਰਹੇ।
ਅਹ, ਜਦ ਦੁਬਲੀ ਵਿੱਚ ਸਰਕਾਰੀ ਗਊਸ਼ਾਲਾ ਵਿੱਚ ਬਣੀ ਹੋਈ ਆ, ਫਿਰ ਪ੍ਰਾਈਵੇਟ ਗਊਸ਼ਾਲਾ 'ਚ ਗਊ ਕਿਉਂ ਭੇਜੇ ਜਾ ਰਹੀ ਆ?
ਹਾਂਜੀ। ਇਹਦੇ ਬਾਰੇ ਨਹੀਂ।